ਪੰਜਾਬੀਓ ਜਾਗੋ, ਨਸ਼ੇ ਤਿਆਗੋ। ਪੰਜਾਬੀਓ ਜਾਗੋ, ਨਸ਼ੇ ਤਿਆਗੋ। ਪੰਜਾਬੀਓ ਜਾਗੋ, ਨਸ਼ੇ ਤਿਆਗੋ।
ਅੱਜ ਹਲਕਾ ਅੰਮ੍ਰਿਤਸਰ ਪੱਛਮੀ ਵਿੱਚ ਯੁੱਧ ਨਸ਼ਿਆਂ ਵਿਰੁੱਧ ਤਹਿਤ ਨਸ਼ਾ ਮੁਕਤੀ ਯਾਤਰਾ ਤਹਿਤ ਕਰਵਾਈ ਗਈ ਜਾਗਰੂਕ ਰੈਲੀ ਨੂੰ ਸੰਬੋਧਨ ਕਰਦਿਆਂ ਵਿਧਾਇਕ ਸਰਦਾਰ ਜਸਵੀਰ ਸਿੰਘ ਸੰਧੂ, ਸਰਪੰਚ ਅਮਨਦੀਪ ਸਿੰਘ, ਸਰਪੰਚ ਸੁਰਜੀਤ ਕੁਮਾਰ ਜੀਤੂ ਹੀਰਾ ਮਾਹਲ ਨੇ ਦੱਸਿਆ ਕਿ ਨਸ਼ਾ ਮੁਕਤੀ ਅਭਿਆਨ ਨਸ਼ਾ ਮੁਕਤ ਪੰਜਾਬ ਬਣੇਗਾ। ਕਿਹਾ ਕਿ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਯੁੱਧ ਨਸ਼ਿਆਂ ਵਿਰੁੱਧ ਅੱਗੇ ਨਸ਼ਾ ਤਸਕਰਾਂ ਨੂੰ ਆਪਣੇ ਗੋਡੇ ਟੇਕਣੇ ਹੀ ਪੈਣਗੇ, ਕਿਉਂਕਿ ਸੂਬਾ ਮਾਨ ਸਰਕਾਰ ਨੇ ਨਸ਼ਾ ਤਸਕਰੀ ਦਾ ਕਾਨੂੰਨੀ ਸ਼ਿਕੰਜੇ 'ਚ ਮਹਾ ਵਿਨਾਸ਼ ਕਰਨ ਲਈ ਪ੍ਰਣ ਲਿਆ ਹੋਇਆ ਅਤੇ ਲੋਕਾਂ ਨੂੰ ਆਪਣੇ ਇਲਾਕੇ 'ਚ ਨਸ਼ਾ ਨਾ ਵਿਕਣ ਦੀ ਸਹੁੰ ਚੁਕਾਈ ਗਈ ਹੈ। ਤੇ ਇਸ ਤੋਂ ਇਲਾਵਾ ਹੋਰ ਕੀ ਕੀ ਕਿਹਾ, ਤੁਸੀਂ ਵੀ ਸੁਣੋ।
ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ। ਇਹ ਪਿੰਡ ਦੇ ਹਰ ਵਿਅਕਤੀ ਨੂੰ ਨਸ਼ਾ ਛੱਡਣ ਲਈ ਪ੍ਰੇਰਿਤ ਕਰਾਂਗੇ। ਪਿੰਡ ਦੇ ਹੋਰ ਕਿਸੇ ਵਿਅਕਤੀ ਨੂੰ ਵੀ ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ ਸਾਰਾ ਪਿੰਡ ਰਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ।
ਇਹ ਨਸ਼ਿਆਂ ਦੇ ਵਿਰੁੱਧ ਕੀਤੀ ਗਈ ਆ ਹਲਕਾ ਪੱਛਮੀ ਦੇ ਡਾਕਟਰ ਜਸਬੀਰ ਸਿੰਘ ਸੰਧੂ ਜੀ ਵੱਲੋਂ, ਆਮ ਆਦਮੀ ਪਾਰਟੀ ਵੱਲੋਂ। ਨਸ਼ਾ ਆਪ ਜੀ ਨੂੰ ਪਤਾ ਹੈ ਕਿ 2 ਮਹੀਨੇ ਤੋਂ ਜਿਹੜਾ ਨਸ਼ਿਆਂ ਦਾ ਮੁਹਿੰਮ ਚੱਲਣ ਡਈ ਆ, ਉਹ ਡਾਕਟਰ ਜਸਬੀਰ ਸਿੰਘ ਸੰਧੂ ਸਾਹਿਬ ਦੇ ਨਾਲ ਜਿਹੜੇ ਹਲਕਾ ਪੱਛਮੀ ਦੇ ਵਿੱਚੋਂ ਉਹਨਾਂ ਨੇ ਅੱਜ ਫਿਰ ਰੈਲੀ ਬਹੁਤ ਵੱਡੀ ਕੱਢੀ ਆ। ਨਸ਼ੇ ਨੂੰ ਮੁਕਾਉਣ ਵਾਸਤੇ ਪੰਜਾਬ ਸਰਕਾਰ ਨੇ ਪੂਰਾ ਜ਼ੋਰ ਲਗਾ ਰਹੀ ਆ, ਪੁਲਿਸ ਪ੍ਰਸ਼ਾਸਨ ਪੂਰਾ ਜ਼ੋਰ ਲਗਾ ਰਹੀ ਆ। ਹੁਣ ਸਾਨੂੰ ਸਾਰੇ ਭੈਣਾਂ ਭਰਾਵਾਂ ਨੂੰ ਰਲ ਮਿਲ ਕੇ ਇਹ ਨਸ਼ਾ ਮੁਕਤ ਕਰਾ ਕੇ ਜਿਹੜੇ ਆਪਣੇ ਪੰਜਾਬ ਦੀ ਜਵਾਨੀ ਖਤਮ ਹੋਈ ਆ, ਇਹਨੂੰ ਫਿਰ ਆਪਣਾ ਰੰਗਲਾ ਪੰਜਾਬ ਬਣਾਈਏ ਤੇ ਪੰਜਾਬ ਦੀ ਜਵਾਨੀ ਨੂੰ ਬਚਾ ਕੇ ਇਹਨੂੰ ਰੰਗਲਾ ਪੰਜਾਬ ਬਣਾ
ਕੀ ਲੱਗਦਾ ਵੀ ਜਿਹੜੇ ਲੋਕਾਂ ਨੇ ਸਹੁੰ ਖਾਧੀ ਆ, ਸਹੁੰ ਤੇ ਪੱਕੇ ਰਹਿੰਦੇ ਨੇ, ਸ਼ਾਮ ਜਦੋਂ ਪੈਂਦੀ ਆ ਤਾਂ ਸਹੁੰ ਟੁੱਟ ਜਾਂਦੀ ਆ ਦੀ।
ਦੇਖੋ ਜੀ, ਅਸੀਂ ਆਪਣੀ ਕਸਮ ਦੇ ਸਕਦੇ ਹਾਂ, ਕਿਸੇ ਦੀ ਕੌਣ ਦੇ ਸਕਦਾ ਵਾ? ਆਪੋ ਆਪਣੇ ਦੇਖੋ, ਹਰ ਕਿਸੇ ਦਾ ਬੱਚਾ ਹੈਗਾ ਵਾ। ਜੇ ਅੱਜ ਨਸ਼ਾ ਮੇਰੇ ਬੱਚੇ ਨੂੰ ਲੱਗਾ ਵਾ, ਕੱਲ੍ਹ ਨੂੰ ਹੋ ਸਕਦਾ ਕਿਸੇ ਦੇ ਬੱਚੇ ਨੂੰ ਲੱਗੇ। ਇਸ ਕਰਕੇ ਆਪਾਂ ਸਾਰਿਆਂ ਨੂੰ ਇਹੋ ਹੱਥ ਜੋੜ ਕੇ ਬੇਨਤੀ ਆ ਕਿ ਨਸ਼ੇ ਤੋਂ ਮੁਕਤ ਹੋਵੋ ਤੇ ਆਪਣੇ ਬੱਚਿਆਂ ਨੂੰ ਸਹੀ ਦਿਸ਼ਾ ਵਿੱਚ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸਰਪੰਚ ਅਮਨਦੀਪ ਸਿੰਘ ਜੀ, ਆਬਾਦੀ ਡੇਰਾ ਬਾਬਾ ਦਰਸ਼ਨ ਸਿੰਘ ਤੋਂ ਜੀ। ਜੋ ਜੀ ਮੁਹਿੰਮ ਚਲਾਈ ਗਈ ਮਾਨ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ, ਸਾਡੇ ਐਮਐਲਏ ਸਾਹਿਬ ਡਾਕਟਰ ਜਸਬੀਰ ਸਿੰਘ ਸੰਧੂ ਸਾਹਿਬ ਜੋ ਕਿ ਆਪਣੀ ਡਿਊਟੀ ਤਹਿ ਦਿਲੋਂ ਨਿਭਾ ਰਹੇ ਆ ਔਰ ਵੈਸਟ ਹਲਕੇ ਨੂੰ 80% ਨਸ਼ਾ ਮੁਕਤ ਕਰ ਚੁੱਕੇ ਆ ਜੀ। ਜਿਹੜਾ 20% ਰਹਿੰਦਾ ਵਾ, ਉਹ ਆਪਣੇ ਆਪ ਹੀ ਹੋ ਜਾਊਗਾ ਜੀ। ਔਰ ਸਾਡਾ ਇਹੋ ਤਹਿ ਦਿਲੋਂ ਧੰਨਵਾਦ ਹੈ ਸੰਗਤ ਦਾ, ਸਾਡਾ ਸਹਿਯੋਗ ਦੇ ਰਹੇ ਨੇ ਤੇ ਅੱਗੇ ਵੀ ਇਦਾਂ ਦਿੰਦੇ ਰਹਿਣ, ਜੋ ਕਿ ਅਸੀਂ ਆਪਣਾ ਰੰਗਲਾ ਪੰਜਾਬ ਮੁੜ ਤੋਂ ਬਣਾ ਸਕੀਏ। ਔਰ ਮਾਨ ਸਰਕਾਰ ਦਾ ਬਹੁਤ ਸ਼ਲਾਘਾਯੋਗ ਕਦਮ ਹੈ, ਅੱਜ ਤੱਕ ਕਿਸੇ ਵੀ ਸਰਕਾਰ ਨੇ ਇਹ ਕਦਮ ਨਹੀਂ ਚੁੱਕਿਆ।
ਇੱਕ ਭ੍ਰਿਸ਼ਟਾਚਾਰ ਨੂੰ ਲੈ ਕੇ ਅਮਨ ਅਰੋੜਾ ਜਿਹੜਾ ਐਮਐਲਏ ਆ ਜਲੰਧਰ ਦਾ, ਉਹਦੇ ਖਿਲਾਫ ਵੀ ਕਾਰਵਾਈ ਕੀਤੀ ਗਈ।
ਵੇਖੋ ਜੀ, ਚਾਹੇ ਕੋਈ ਐਮਐਲਏ ਕਿਸੇ ਵੀ ਪਾਰਟੀ ਦਾ ਹੋਵੇ, ਕੋਈ ਵੀ ਹੋਵੇ, ਜਿਹੜਾ ਕੋਈ ਭ੍ਰਿਸ਼ਟਾਚਾਰ ਕਰੂਗਾ ਉਹਨੂੰ ਉਹਦੀ ਸਜ਼ਾ ਮਿਲੂਗੀ ਔਰ ਵੱਧ ਚੜ੍ਹ ਕੇ ਮਿਲੂਗੀ। ਜੋ ਵੀ ਇਹਨਾਂ ਬਣਦੀ ਕਾਰਵਾਈ ਹੈ, ਕਾਨੂੰਨੀ ਕਾਰਵਾਈ ਹੋਊਗੀ ਜੀ, ਹੋਣੀ ਚਾਹੀਦੀ ਕਿ ਚਾਹੇ ਕੋਈ ਵੀ ਹੋਵੇ।
ਲੱਗਦਾ ਭਗਵੰਤ ਮਾਨ ਸਹੀ ਕੰਮ ਕਰ ਰਹੇ ਨੇ?
ਬਹੁਤ ਸਹੀ ਕਰ ਰਹੇ ਜੀ, ਬਹੁਤ ਸਹੀ ਕਰ ਰਹੇ। ਵੇਖੋ ਜੀ, ਜੋ ਮਰਜ਼ੀ ਉਹਨਾਂ ਨੇ ਸੋਚਿਆ ਕਿ ਆਪਣੀ ਪਾਰਟੀ ਜਾਂ ਬੇਗਾਨੀ ਪਾਰਟੀ ਤੇ ਜਿਹੜਾ ਗਲਤ ਹੈ ਗਲਤ ਹੈ ਜੀ। ਭ੍ਰਿਸ਼ਟਾਚਾਰ ਨੂੰ ਹਮੇਸ਼ਾ ਖਤਮ ਕੀਤਾ ਜੀ ਮਾਨ ਸਰਕਾਰ ਨੇ, ਨਸ਼ਾ ਵੀ ਮੁਕਤ ਕਰਨਾ ਪੰਜਾਬ ਨੂੰ ਔਰ ਜਿਹੜਾ ਭ੍ਰਿਸ਼ਟਾਚਾਰ ਹੈ, ਦੋਨੇ ਚੀਜ਼ਾਂ ਖਤਮ ਕਰਨ ਲੱਗੇ ਹੋਏ ਜੀ।
ਹਾਂਜੀ ਹਾਂਜੀ, ਸਹੁੰ ਖਾਧੀ ਹੈ ਜੀ, ਨਸ਼ਾ ਮੁਕਤ ਕਰਾਂਗੇ ਜੀ।
ਸਹੁੰ ਖਾਧੀ ਆ? ਸਹੁੰ ਤੋੜਨੀ ਤੇ ਨਹੀਂ ਅੱਜ?
ਨਹੀਂ, ਨਸ਼ਾ ਮੁਕਤ ਕਰਾਂਗੇ ਜੀ ਪੰਜਾਬ। ਨਹੀਂ ਨਹੀਂ ਨਹੀਂ, ਆਪਣੀ ਪੰਚਾਇਤ ਦੇ ਵਿੱਚ ਤਾਂ ਮੈਂ ਆਪ ਪੂਰੀ ਗਰੰਟੀ ਲੈਣਾ, ਜਿਹੜਾ ਕੋਈ ਨਸ਼ਾ ਵੇਚੂਗਾ ਜਾਂ ਕੋਈ ਖਾ ਪੀਊਗਾ ਜਾਂ ਕਿਤੋਂ ਕੋਈ ਜ਼ਮਾਨਤ ਵੀ ਨਹੀਂ ਦਊਗਾ, ਨਾ ਆਪਾਂ ਦੇਣ ਦੇਵਾਂਗੇ ਜੀ।
ਕੋਈ ਨਸ਼ਾ ਨਹੀਂ ਵਿਕੂਗਾ।
ਪੰਜਾਬ ਦੇ
ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੋਧੀ ਮੁਹਿੰਮ ਤਹਿਤ ਅੱਜ ਹਲਕਾ ਪੱਛਮੀ ਦੇ ਪਿੰਡ ਕਾਲੇ ਘਨੂਪੁਰ ਦੇ ਪੰਚਾਇਤ ਬਾਬਾ ਜੀਵਨ ਸਿੰਘ, ਬਾਬਾ ਦਰਸ਼ਨ ਸਿੰਘ ਤੇ ਆਨੰਦਪੁਰੀ ਪੰਚਾਇਤ ਦੇ ਵਸੀਕ ਨਾਮ ਵੱਲੋਂ ਅੱਜ ਯੁੱਧ ਨਸ਼ਾ ਵਿਰੋਧ ਦੇ ਤਹਿਤ ਜਿਹੜੀ ਇਹ ਅੱਜ ਰੈਲੀ ਕੱਢੀ ਗਈ ਹੈ।
ਕੋਈ ਨਹੀਂ।
ਇਹਦੇ 'ਚ ਪੰਜਾਬ ਸਰਕਾਰ ਨੂੰ ਲੋਕਾਂ ਦਾ ਬਹੁਤ ਵੱਡਾ ਸਹਿਯੋਗ ਮਿਲ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਵੱਡੀ ਤਾਦਾਦ ਦੇ ਵਿੱਚ ਜਿਹੜੇ ਲੋਕ ਹੈ, ਕਿੰਨੇ ਕਾਫੀ ਗਰਮੀ ਦੇ ਵਿੱਚ ਜਿਹੜੇ ਆ ਉਹ ਜੁੜੇ ਹੋਏ ਆ, ਕਿਉਂਕਿ ਪੰਜਾਬ ਸਰਕਾਰ ਨੂੰ ਪਿਆਰ ਕਰਦੇ ਆ, ਸਰਦਾਰ ਭਗਵੰਤ ਸਿੰਘ ਮਾਨ ਨੂੰ ਪਿਆਰ ਕਰਦੇ ਆ। ਸੋ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਲੰਟੀਅਰ ਆ, ਜਿੰਨੇ ਵੀ ਦਰਜਾ ਬਦਰਜਾ ਅਹੁਦੇਦਾਰ ਆ, ਸਰਪੰਚ ਸਾਹਿਬਾਨ ਆ, ਕੌਂਸਲਰ ਸਾਹਿਬਾਨ ਆ, ਸਾਰੇ ਇਸ ਰੈਲੀ ਵਿੱਚ ਹਾਜ਼ਰ ਹੋਏ ਆ। ਖਾਸ ਕਰਕੇ ਰੀੜ੍ਹ ਦੀ ਹੱਡੀ ਸਾਡੇ ਵਲੰਟੀਅਰ ਸਾਹਿਬਾਨ ਤੇ ਮੇਰੀਆਂ ਭੈਣਾਂ, ਮੇਰੀਆਂ ਬੀਬੀਆਂ ਜਿਹੜੀਆਂ ਇਸ ਰੈਲੀ 'ਚ ਖਾਸ ਕਰਕੇ ਸ਼ਾਮਲ ਹੋਈਆਂ। ਸੋ ਇਹ ਯਾਤਰਾ ਜਿਹੜੀ ਕੱਢੀ ਗਈ ਹੈ, ਪੰਜਾਬ ਨੂੰ ਨਸ਼ਿਆਂ ਤੋਂ ਬਚਾਉਣ ਵਾਸਤੇ ਕੱਢੀ ਗਈ ਹੈ, ਕਿਉਂਕਿ ਪਿਛਲੀਆਂ ਸਰਕਾਰਾਂ ਨੇ ਪੰਜਾਬ ਨੂੰ ਲੁੱਟਿਆ ਵੀ, ਕੁੱਟਿਆ ਵੀ ਤੇ ਪੰਜਾਬ ਦੀ ਜਵਾਨੀ ਦਾ ਘਾਣ ਵੀ ਕੀਤਾ। ਸੋ ਇਸ ਜਿਹੜੀ ਜਵਾਨੀ ਨੂੰ, ਪੰਜਾਬ ਦੀ ਜਵਾਨੀ ਨੂੰ ਬਚਾਉਣ ਵਾਸਤੇ ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਕਦਮ ਚੁੱਕੇ, ਉਹਦੇ ਵਾਸਤੇ ਇਹ ਯੁੱਧ ਨਸ਼ਿਆਂ ਵਿਰੁੱਧ ਰੈਲੀ ਕੱਢੀ ਜਾ ਰਹੀ ਹੈ। ਇਹਦੇ 'ਚ ਆਮ ਲੋਕਾਂ ਨੇ ਬਹੁਤ ਵੱਡਾ ਜਿਹੜਾ ਇਨੀਸ਼ੀਏਟਿਵ ਲਿਆ ਹੈ। ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਕੀ ਲੱਗਦਾ ਨਸ਼ਿਆਂ ਨੂੰ ਖਤਮ ਕਰਕੇ ਰੰਗਲਾ ਪੰਜਾਬ ਪੰਜਾਬ ਬਣਾਇਆ ਜਾਊਗਾ?
ਬਿਲਕੁਲ ਜੀ, ਸਰਦਾਰ ਭਗਵੰਤ ਸਿੰਘ ਮਾਨ ਦੀ ਸੋਚ ਵਾਲਾ ਸਾਡਾ ਰੰਗਲਾ ਪੰਜਾਬ ਜਿਹੜਾ ਦੁਬਾਰਾ ਤੋਂ ਰੰਗਲਾ ਪੰਜਾਬ ਬਣਨ ਜਾ ਰਿਹਾ। ਸੋ ਪੰਜਾਬ ਦੇ ਵਿੱਚ ਤਕਰੀਬਨ 80 ਤੋਂ 85% ਨਸ਼ਾ ਜਿਹੜਾ ਉਹ ਅਸੀਂ ਖਤਮ ਕਰ ਚੁੱਕੇ ਹਾਂ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਵੀ ਰਹਿ ਗਿਆ, ਉਹ ਅਸੀਂ ਖਤਮ ਕਰਕੇ ਪੰਜਾਬ ਨੂੰ ਦੁਬਾਰਾ ਤੋਂ ਮੁੜ ਭੰਗੜਿਆਂ, ਕੁਸ਼ਤੀਆਂ, ਕਬੱਡੀਆਂ ਵਾਲਾ ਰੰਗਲਾ ਪੰਜਾਬ ਬਣਾਉਣ ਜਾ ਰਹੇ ਹਾਂ।
ਕਾਲੀ ਥਾਂ ਜਿਹੜੀ ਹੈ ਅਮਨਦੀਪ ਹੈ ਪੰਜਾਬ ਪੁਲਿਸ ਸਿਪਾਹੀ, ਉਹਦੇ ਫਿਰ ਜਿਹੜੀ ਇੱਕ ਵਿਜੀਲੈਂਸ ਨੇ ਫੜਿਆ ਵਾ, ਕੀ ਕਹਿਣਾ ਚਾਹੋਗੇ ਤੁਸੀਂ?
ਮਾੜੇ ਬੰਦੇ ਦੀ ਜਗ੍ਹਾ ਸਾਡੇ ਪੰਜਾਬ 'ਚ ਕੋਈ ਨਹੀਂ। ਮੈਂ ਹੁਣ ਵੀ ਚੈਲੰਜ ਨਾਲ ਕਹਿੰਦਾ ਕਿ ਜਾਂ ਤਾਂ ਨਸ਼ਾ ਤਸਕਰ ਪੰਜਾਬ ਨੂੰ ਛੱਡ ਕੇ ਚੱਲ ਜਾਣ ਹੋਰ ਕਿਤੇ ਬਾਹਰਲੇ ਸੂਬਿਆਂ 'ਚ, ਨਹੀਂ ਤਾਂ ਜਿਹੜੀ ਬਾਕੀ ਦੀ ਰਹਿੰਦੀ ਜ਼ਿੰਦਗੀ ਆ ਉਹ ਪ੍ਰਤਾਪਪੁਰ ਜੇਲ੍ਹ 'ਚ ਕੱਟੀ ਜਾਊਗੀ।